ਜੋਤੀ ਲਾਗ ਸੱਤ ਚੱਕਵਾਲ ਚੋਰਾਵਲ ਨੂੰ ਚੋਰੀ ਕਰ ਲੈ ਗਏ ਹਨ ਇਸ ਤੱਕ ਦਾ ਨੁਕਸਾਨ 6-7 ਹਜ਼ਾਰ ਦਾ ਹੋ ਗਿਆ ਪਰ ਜ਼ਿੰਮੇਦਾਰ ਨੂੰ ਤੇ ਬਾਕੀ ਸੱਤ-ਅੱਠ ਮੋਟਰਾਂ ਹੋਰ ਖੁੱਲੀਆਂ ਉਹ ਜੱਕਵਾਲ ਖੁੱਲੇ ਹੋਏ ਆ ਤੇ ਸਾਡੀ ਪਹਿਲੇ ਮਹੀਨੇ ਪਹਿਲੇ ਮੋਟਰ ਵੀ ਖੁੱਲ ਗਈ ਤੇ 1 ਮਹੀਨੇ ਪਹਿਲੇ ਮੋਟਰ ਖੁੱਲੀ ਆ ਤੇ ਹੁਣ ਜੱਕਵਾਲ ਖੁੱਲ ਗਿਆ ਇਹਨਾਂ ਦੇ ਹਰ ਸਾਲ ਇਦਾਂ ਹੀ ਕਰਦੇ ਚੱਕਵਾਲ ਖੋਲਦੇ ਆ ਜਾਂ ਮੋਟਰਾਂ ਫੋਲ ਲੈਂਦੇ ਆ ਤੇ ਫਿਰ ਕੋਈ ਕਾਰਵਾਈ ਹੁੰਦੀ ਨਹੀਂ ਹੈਗੀ ਤੇ ਨਾ ਹੀ ਕੋਈ ਬੰਦਾ ਬਣਾਉਂਦਾ ਇੰਨੇ ਵੀ ਇਸੇ ਲਾਈਨ ਦੇ ਵਿੱਚ ਸਾਰੇ ਆਂਦੇ ਬਏ ਸਾਰਿਆਂ ਦੇ ਪਧਰੇ ਹੀ ਖੁੱਲੇ ਆ 7 8 ਜਾਣੇ ਹੈਗੇ ਸਾਰਨੇ ਖੁੱਲੇ ਗਏ ਮੋਟਰਾਂ ਦਾ ਨੁਕਸਾਨ ਤਾਂ ਤੁਸੀਂ ਵੇਖਣ ਦੇ ਕੋਈ 7 8 ਮੋਟਰਾਂ ਦਾ ਨੁਕਸਾਨ ਹੋਇਆ ਤਾਂ ਤੇ ਮੈਂ ਇਹੀ ਚਾਹੁੰਦਾ ਵੀ ਜਿੰਨੇ ਵੀ ਚੋਰੀ ਕਰਨੀ ਹੈ ਚੋਰ ਨੂੰ ਵੀ ਸਾਡੇ ਕੋਲ ਚਾਬੀ ਲੈ ਜਾਇਓ ਕਰੋ ਘਰੋਂ ਆਣ ਕੇ ਤੇ ਜਿਉਂ-ਜਿਉਂਦੇ ਖੋਲੇ ਕਰੋ ਇਹਦਾ ਬਿੱਤਰ ਇਹੀ ਆ ਸਾਨੂੰ ਪ੍ਰੇਸ਼ਾਨੀ ਨਹੀਂ ਹੈ ਸੇਰ ਤੋਂ ਲਾ ਕੇ ਬੰਬੀ ਛੱਡਣੀ ਜਦੋਂ ਵੀ ਪਾਣੀ ਛੱਡਣਾ ਹੁੰਦਾ ਇਹੀ ਕੰਮ ਹੁੰਦਾ ਉਹਦਾ ਚੱਕ ਬਾਲੀ ਨਹੀਂ ਹੁੰਦਾ ਤੋੜ ਜਾਂਦੇ ਨੁਕਸਾਨ ਮੈਂ ਕਹਿੰਦਾ 7 7000 ਦਾ ਨੁਕਸਾਨ ਕਰਕੇ ਤੇ ਪ੍ਰੇਸ਼ਾਨੀ ਜਿਆਦਾ ਦਿਮਾਗੀ ਟੈਨਸ਼ਨ ਦਾ ਬੋਝ ਅੱਗੇ ਆਨੇ ਟੈਨਸ਼ਨ ਬੋਝ ਪੈ ਰਹੇ ਹੁਣ ਇਹ ਹੋਰ ਬੋਝ ਪਾਤਾ ਵੀ ਇਹ ਨੂੰ ਫੜਾਉਣ ਦੀ ਚਾਹ ਮੈਂ ਲਖਵਿੰਦਰ ਸਿੰਘ ਸਰਪੰਚ ਪਿੰਡ ਬੁੰਨਾ ਵਾਲੀ ਮੈਨੂੰ ਜ਼ਿੰਮੇਵਾਰਾਂ ਭਰਾਵਾਂ ਨੇ ਆਗੇ ਇਤਲਾਹ ਦਿੱਤੀ ਪਹਿਲੇ ਤੇ ਇੱਕ ਜ਼ਿੰਮੇਵਾਰ ਹੀ ਆਇਆ ਦਰਸ਼ਨ ਸਿੰਘ ਕਹਿੰਦਾ ਮੇਰਾ ਇੱਕ ਨਾ ਚੈੱਕ ਬਾਲ ਔਰ ਬੈਂਡ ਤੋੜ ਕੇ ਲੱਗੇ ਆ ਚੋਰ ਮੈਂ ਜਦੋਂ ਮੌਕੇ ਤੇ ਆਇਆ ਉਨ ਲਾਗੇ ਹੋਰ ਜ਼ਿੰਮੇਵਾਰੀ ਵੀ ਆਏ ਉਹਨਾਂ ਦੇਖਿਆ ਕਿ ਸਾਡੇ ਵੀ ਰੁੱਟ ਗਏ ਬੈਂਡ ਉਹ ਇੱਕ ਇੱਕ ਦੇਖਦੇ ਦੇਖਦੇ 6-7 ਜ਼ਿੰਮੇਵਾਰ ਆ ਗਏ ਜੋ ਸੱਤਾਂ ਜੀਵਨਾਂ ਦੇ ਆ ਗਏ ਆਪਣੇ ਇੰਜਨ ਚੈੱਕ ਕੀਤੇ ਕਿਸੇ ਮੋਟਰ ਚੈੱਕ ਕੀਤੀ ਇਹ ਸੱਤਾਂ ਅੱਠਾਂ ਜ਼ਿੰਮੇਵਾਰਾਂ ਦੇ ਚੱਕ ਵਾਲੀ ਵੀ ਤੋੜ ਕੇ ਲਾ ਗਏ ਔਰ ਬੈਂਡ ਵੀ ਨਾਲ ਤੋੜ ਕੇ ਲਾ ਗਏ ਹੋਏ ਆ ਔਰ ਜ਼ਿੰਮੇਵਾਰ ਕੋਈ ਦਰਖਾਸਤ ਨਹੀਂ ਹਾਂ ਦਰਖਾਸਤ ਬਿਹਾਰਾਮਪੁਰ ਥਾਣੇ ਦਿੱਤੀ ਹੋਈ ਆ ਪੁਲਿਸ ਆਈ ਕੋਈ ਮੌਕਾ ਨਹੀਂ ਨਹੀਂ ਪੁਲਿਸ ਸੇ ਨਹੀਂ ਪਹੁੰਚੀ ਠੀਕ ਹੈ ਨਾ ਪੁਲਿਸ ਪੁਲਿਸ ਕਹਿੰਦੇ ਆ ਕਿ ਅਸੀਂ ਟ੍ਰੇਸ ਕਰਾਂਗੇ ਤੁਸੀਂ ਕਿਸੇ ਦੇ ਕੋਈ ਸ਼ੱਕ ਦੀ ਦੱਸ ਦੇ ਬਿਨਾਂ ਰੱਖ ਦਿਓ ਪਰ ਜ਼ਿਮੀਂਦਾਰ ਭਰਾਵਾਂ ਨੂੰ ਸ਼ੱਕ ਕਿਹਦੇ ਤੋਂ ਹੋਣਾ ਸ਼ੱਕ ਤੇ ਕਿਸੇ ਤੋਂ ਹੋ ਹੀ ਨਹੀਂ ਸਕਦਾ ਕਿਉਂਕਿ ਇਹ ਰਾਤ ਦੇ ਟਾਈਮ ਕਰ ਗਿਆ ਵਾਰਦਾਤ ਤੇ ਇਹਦੇ ਨਾਲ ਨੁਕਸਾਨ ਹੈ ਜ਼ਿਮੀਂਦਾਰ ਭਰਾ ਦਾ ਕਿਉਂਕਿ ਚੋਰ ਤੇ 14-1500 ਦਾ ਵੇਚ ਦੇਣਗੇ ਪਰ ਜ਼ਿਮੀਂਦਾਰ ਭਰਾ ਜਦੋਂ ਲੈਣ ਜਾਣਗੇ ਨਵਾਂ ਤੇ ਇਹ 7-8000 ਦੀ ਚੀਜ਼ ਮਿਲਣੀ ਇਹਨਾਂ ਨੂੰ ਬੈਂਡੋਰ ਚੱਕਵਲ ਤੇ ਕੁਝ ਜ਼ਿਮੀਂਦਾਰ ਭਰਾ ਤੇ ਵਿਚਾਰੇ ਇਹ ਕਹਿ ਰਹੇ ਸੀ ਵੀ ਚੋਰਾਂ ਦੇ ਅੱਗੇ ਵੀ ਸਾਡੀ ਰਿਕੁਐਸਟ ਹੀ ਸਮਝੋ ਵੀ ਅਸੀਂ ਚਾਬੀਆਂ ਰੱਖ ਦਿਆਂ ਕਰਾਂਗੇ ਤੇ ਆਪ ਖੋਲ ਕੇ ਲੈ ਜੇਂ ਤੋੜਨ ਨਾਲੋਂ ਤੇ ਚੰਗਾ ਇਹ ਆ ਵੀ ਉਹ ਖੋਲ ਕੇ ਲਾ ਜੇ ਤਾਲਾ ਜੋ ਮੁੜ ਕੇ ਅਸੀਂ ਲਾ ਕੇ ਫਿੱਟ ਕਰ ਸਕੀਏ ਜਿਹੜੀ ਪਾਈਪ ਤੋੜ ਦਿੱਤੀ ਆ ਉਹ ਦੁਆਰਾ ਪਾਈਪ ਦਾ ਵੀ ਉਹਨਾਂ ਨੂੰ ਖਰਚਾ ਪੈ ਗਿਆ ਤੇ ਉਹ ਚੋਰਾ ਕੇ ਇਹ ਰਿਕਵੈਸਟ ਆ ਰਿਕਵੈਸਟ ਹੀ ਕਰ ਸਕਦੇ ਹੇ ਜ਼ਿੰਮੇਦਾਰ ਭਈ ਅਕੇ ਤੋਂ ਵੀ ਇਹ ਇਸ ਦਾ ਨਾ ਕੀਤਾ ਜਾਏ ਉਹਦਾ ਇੱਕ ਤੇ ਬੇਰੁਜ਼ਗਾਰੀ ਵੀ ਹੈਗੀ ਆ ਦੂਜਾ ਨਸ਼ਾ ਪਤਾ ਵੀ ਬਹੁਤ ਜ਼ਿਆਦਾ ਹੋ ਗਿਆ ਉਹਦੇ ਨਾਲ ਇਸ ਪਾਸੇ ਜਿਹੜਾ ਚੋਰੀ ਚਕਾਰੇ ਵਾਲੇ ਪਾਸੇ ਜ਼ੋਰ ਬਹੁਤ ਹੈ ਕਿ ਕੋਈ ਵੀ ਸ਼ੀਫ ਨਹੀਂ ਹੈਗਾ ਕਿਸੇ ਕਿਸੇ ਮੋਟਰਸਾਈਕਲ ਲਗਾਇਆ ਉਹ ਵੀ ਸੋ ਚੋਰੀ ਹੋ ਜਾਂਦਾ ਠੀਕ ਹੈ ਜੀ ਉਹ ਨਹੀਂ ਮਿਲਦਾ ਤੇ ਬਹੁਤ ਜ਼ਿਆਦਾ ਪਰੇਸ਼ਾਨ ਆ ਮੈਂ ਕਹਿੰਦਾ ਪਬਲਿਕ ਇੰਨੀ ਪਰੇਸ਼ਾਨ ਹੋ ਗਈ ਹੈ ਕੋਈ ਹਸਾਬ ਹੀ ਨਹੀਂ ਇਸ ਸਰਕਾਰ ਨੇ ਦੇ ਮੈਂ ਕਹਿੰਦਾ ਵੀ ਕਹਿੰਦੇ ਬਦਲਾਅ ਬਦਲਾਅ ਵਾਲਾ ਕੋਈ ਹਿਸਾਬ-ਤਰਬ ਲੱਭਦਾ ਨਹੀਂ ਉਹਦੇ ਪਹਿਲੀਆਂ ਸਰਕਾਰਾਂ ਦੇ ਉੱਤੇ ਚਾਲਾਂ ਦੇ ਚੱਲਦੀ ਪਈ ਆ ਤੇ ਕੋਈ ਇਸ ਜੀ ਕੋਈ ਗੱਲ ਨਹੀਂ ਮੈਨੂੰ ਮਹਿਸੂਸ ਹੋਈ ਵੀ ਇਸ ਸਰਕਾਰ ਦੇ ਵਿੱਚ ਕੋਈ ਬਦਲਾਅ ਹੋਇਆ ਬਈ ਇਹ ਜਿਹੜੀ ਸੋ ਪੁਲਿਸ ਜਿਹੜੀ ਹੈ ਨਾ ਹਰ ਨਾਕੇ ਦੇ ਚੌਂਕ ਦੇ ਵਿੱਚ ਹੋਣੀ ਜ਼ਰੂਰੀ ਹੈ ਕਿਉਂਕਿ ਇਸ ਦੇ ਮਨ ਦੇ ਵਿੱਚ ਭਿਆ ਹੋਵੇ ਵੀ ਅਗੇ ਨਾਕਾ ਲੱਗਿਆ ਹੋਇਆ ਅਸੀਂ ਇਹ ਤੋਂ ਡਰ ਕੇ ਲੰਘਣਾ ਜਾਂ ਕੋਈ ਕਾਗਜ਼ ਪਤਰੀ ਡਾਕੂਮੈਂਟ ਪੂਰੇ ਰੱਖਣੇ ਕਿਉਂਕਿ ਤਕਰੀਬਨ ਮੈਨੂੰ ਤਾਂ ਲੱਗਦਾ ਕਿ 60 70% ਜਿੰਨੇ ਵੀ ਵਹੀਕਲ ਚੱਲਦੇ ਪਿਆ ਰੋਡਾਂ ਦੇ ਉੱਤੇ ਮੈਨੂੰ ਨਹੀਂ ਲੱਗਦਾ ਕਿਸੇ ਦੇ ਡਾਕੂਮੈਂਟ ਪੂਰੇ ਹੋਣਗੇ ਤੇ ਜਿਹੜੇ ਰਾਤ ਇਹ ਚੋਰੀ ਵਿਚਾਰੀ ਵਾਲੇ ਜਾਂ ਮੋਟਰਸਾਈਕਲ ਮੈਨੂੰ ਤਾਂ ਲੱਗਦਾ ਜਿੱਤ ਚੋਰੀ ਕਰਕੇ ਲੱਗ ਗਿਆ ਉਹ ਵੀ ਹੋ ਸਕਦਾ ਚੋਰੀ ਦਾ ਹੀ ਹੋਵੇ ਤੁਸੀਂ ਜੇ ਫੜੇ ਗਏ ਉਹ ਸੱਡ ਕੇ ਦੌੜ ਜਾਣਾ ਤੇ ਮੁੜ ਕੇ ਉਹ ਵਿਚਾਰਾ ਜਿਹੜਾ ਮੋਟਰਸਾਈਕਲ ਦਾ ਮਾਲਕ ਹੋਏਗਾ ਉਹ ਵਿੱਚ ਥਾਣੇ ਦੇ ਚੱਕਰ ਕਰਦਾ ਰਹੇਗਾ